ਅੱਛਾ, ਇਹ ਕੀ ਰੇਟ ਨੇ ਜੀ?
मसलिन कॉटन ढाई ढाई मीटर के हैं, पचास पचास रुपये।
ਓਕੇ, ਇਹ ਵੀ ਪੰਜਾਹ ਰੁਪਏ ਹੈ।
हाँ, दो कलर हैं।
ਠੀਕ ਆ, ਠੀਕ ਆ ਜੀ। ਓਕੇ ਓਕੇ ਤੀਹ ਰੁਪਏ ਮੀਟਰ। ਲੈ ਵੀਰੇ, ਤੀਹ ਰੁਪਏ ਮੀਟਰ।
इधर तक के इधर तक के तीस रुपए मीटर लगा वीरे।
ਲੈ ਬਾਈ, ਬਾਈ ਕਹਿੰਦਾ ਤੀਹ ਰੁਪਏ ਮੀਟਰ। ਆਹਾ,
ये भी वीरे तीस रुपए मीटर है।
ਅੱਛਾ, ਠੀਕ ਆ। ਲਓ ਵੀ ਆ।
ये इधर पचास के दो पीस है वीरे।
ਓਕੇ ਜੀ, ਆਹ ਤੀਹ ਰੁਪਏ ਹੈ ਸਾਰੇ ਹੀ। ਲਓ ਵੀ ਤੁਸੀਂ।
ये तीस रुपए मीटर है।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਚੰਡੀਗੜ੍ਹ ਤੇ ਚੰਡੀਗੜ੍ਹ ਦੇ ਵਿੱਚ ਸੈਕਟਰ ਵੀਹ ਦੇ ਵਿੱਚ ਬਹੁਤ ਵੱਡੀ ਜਿਹੜੀ ਕੱਪੜਿਆਂ ਦੀ ਸੇਲ ਲੱਗਦੀ ਆ। ਤੁਹਾਨੂੰ ਸਾਰੀ ਅੱਜ ਆਪਾਂ ਸੇਲ ਦਿਖਾਵਾਂਗੇ। ਇਹਨੂੰ Friday sale ਵੀ ਜਿਹੜੀ ਕਹਿ ਦਿੰਦੇ ਆ। ਤਾਂ ਚੱਲਦੇ ਆ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ, ਦਿਖਾਉਂਦੇ ਆ ਤੁਹਾਨੂੰ ਸਾਰੀ ਆਪਾਂ ਸੇਲ ਵੀ ਕਿਹੜਾ ਕਿਹੜਾ ਗਰਮੀ ਦਾ ਕੱਪੜਾ ਸੇਲ ਦੇ ਵਿੱਚ ਆ ਗਿਆ। ਲਓ ਵੀ ਦਿਖਾਉਂਦੇ ਆ ਤੁਹਾਨੂੰ ਸਾਰੀ ਅੱਜ ਆਪਾਂ ਸੇਲ, ਤੇ ਜਿਹੜੀ ਕਿ ਹਰੇਕ ਫਰਾਈਡੇ ਨੂੰ ਲੱਗਦੀ ਆ ਇਹ, ਜਾਮਾ ਮਸਜਿਦ ਦੇ ਬਿਲਕੁਲ ਕੋਲੇ ਇਹ ਸੇਲ ਲੱਗਦੀ ਆ। ਜਿਵੇਂ ਆ ਦੇਖੋ ਨਾ, ਕੰਬਲ ਵਗੈਰਾ ਹੋ ਗਏ, ਜਿਵੇਂ ਸੌਰੀ ਬੈੱਡ ਸ਼ੀਟਾਂ ਹੋ ਗਈਆਂ ਜਿਵੇਂ। ਲਓ ਵੀ ਸੋਫਿਆਂ ਦੇ ਗਲਾਫ ਹੋ ਗਏ। ਇਹ ਸੋਫੇ ਵਾਲੇ ਨੇ ਬਾਈ?
हाँ जी भाई जी,
ਕੀ ਰੇਟ ਆ ਜੀ ਇਹਨਾਂ ਦਾ?
ये साढ़े सात सौ पूरा सेट।
ਹਾਂਜੀ, ਸਾਢੇ ਸੱਤ ਸੌ। ਓਕੇ, ਪੂਰਾ ਸੈੱਟ ਕਿੰਨੇ ਵਾਲਾ? ਪੰਜ ਵਾਲਾ ਹੁੰਦਾ ਕਿ ਸੱਤ ਵਾਲਾ ਹੈ?
दस दस दस।
ਦਸ ਵਾਲਾ, ਠੀਕ ਆ। ਬੈੱਡ ਸ਼ੀਟ ਵੀ ਹੁੰਦੀ ਆ?
हाँ, बेडशीट मिलेगी।
ਬੈੱਡ ਸ਼ੀਟ ਕਿਤਨੇ ਕੀ ਹੈ?
चार सौ, साढ़े तीन सौ रुपये से लेके साढ़े पाँच सौ रुपये तक।
ਹੂੰ ਲਓ ਜੀ, ਸਾਢੇ ਪੰਜ ਸੌ। ਹਰੇਕ ਫਰਾਈਡੇ ਕੋ ਹੋਤੇ ਆਪਾਂ ਨਾ।
हाँ हाँ।
ਓਕੇ ਓਕੇ ਲਓ ਜੀ, ਬਾਕੀ ਅੱਗੇ ਚੱਲਦੇ ਆ ਜਾਓ। ਤੇ ਆਹ ਫਲਾਵਰ ਵਗੈਰਾ ਤੁਹਾਨੂੰ ਹਨਾ ਸਾਰੇ ਮਿਲ ਜਾਣਗੇ। ਲਓ ਜੀ, ਜਿਵੇਂ ਆਹ ਜੋੜਾ ਮਿਲ ਜੂਗਾ। ਇਹ ਕੀ ਰੇਟ ਆ ਬਾਈ ਜੋੜੇ ਦਾ ਇਹਦਾ?
ये छोटे वाला सौ का चार है, उधर बड़े वाला सौ के दो, उधर दो सौ के दो।
ਓਕੇ, ਉਹ ਦੋ ਸੌ ਜਿਹੜੇ ਖੜੇ ਆ?
उससे ये खड़े हैं तीन सौ रुपये का।
ਤਿੰਨ ਸੌ ਦੇ, ਠੀਕ ਆ। ਲਓ ਜੀ, ਛੋਟੇ ਵਾਲਾ ਬਾਈ ਕਹਿੰਦਾ ਸੌ ਦੇ ਚਾਰ, ਵੱਡੇ ਵਾਲੇ ਸੌ ਦੇ ਦੋ। ਬਾਕੀ ਆਹ ਤੁਸੀਂ ਦੇਖ ਸਕਦੇ ਹੋ ਨਾ, ਆਹ ਸਾਰਾ ਤੁਹਾਨੂੰ ਪਲਾਸਟਿਕ ਦਾ ਸਮਾਨ ਵੀਹ ਵੀਹ ਰੁਪਏ ਮਿਲ ਜਾਣਾ, ਜਿਵੇਂ ਆਹ ਪਿਆ ਸਾਰਾ। ਲਓ ਐਵੇਂ ਸਾਰਾ ਹਨਾ। ਬਾਕੀ ਆ ਗਮਲੇ ਵਾਲੇ ਹੋ ਗਏ, ਸਾਰੀਆਂ ਚੀਜ਼ਾਂ, ਆ ਕੱਪ ਵਗੈਰਾ, ਇਹ ਸਾਰਾ ਤੁਹਾਨੂੰ ਵੀਹ ਰੁਪਏ ਮਿਲ ਜਾਣਾ ਜੀ। ਬਾਕੀ ਅੱਗੇ ਆ ਗਿਆ ਕੱਪੜੇ, ਸੂਟ। ਲਓ ਵੀ ਆ ਸਾਰੇ ਸੂਟ ਪਏ ਨੇ ਹਨਾ, ਤੇ ਆ ਤੁਹਾਨੂੰ ਸੂਟ ਮਿਲ ਜਾਣਗੇ ਐਵੇਂ ਸਾਰੇ। ਲਓ ਵੀ ਐਵੇਂ। ਲਓ ਵੀ ਕੀ ਰੇਟ ਆ ਬਾਈ ਇਹਦਾ?
अस्सी रुपये मीटर।
ਅੱਸੀ ਰੁਪਏ ਮੀਟਰ। ਕੌਣ ਸਾ ਕੱਪੜਾ ਹੋਤਾ ਹੈ ਜੀ?
ये बाटिक प्रिंट है,
ਓਕੇ, ਲਓ ਵੀ ਅੱਸੀ ਰੁਪਏ ਮੀਟਰ। ਬਾਕੀ ਆ ਆ ਪ੍ਰਿੰਟਡ ਆ ਗਿਆ ਨਾ, ਆ ਪ੍ਰਿੰਟ ਵਾਲੇ ਆ ਗਏ।
ये कॉटन है प्रिंटेड, चार सौ का सूट है, अस्सी रुपये।
ਓਕੇ, ਇਸ ਚਾਰ ਸੌ ਦਾ ਸੂਟ। ਓਕੇ, ਲਓ ਜੀ ਆ ਚਾਰ ਸੌ ਰੁਪਏ ਦਾ, ਤੇ ਆ ਚਾਰ ਸੌ ਰੁਪਏ ਦਾ। ਬਾਕੀ ਆ ਚੱਲਦੇ ਆ ਅੱਗੇ, ਆ ਪਏ ਨੇ ਅੱਗੇ ਹਨਾ। ਐਵੇਂ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਮਿਲ ਜੂ। ਬਾਕੀ ਸੂਟ ਅੱਗੇ ਦੇਖ ਸਕਦੇ ਹੋ ਸਾਰੇ ਹਨਾ। ਆਹ ਪਏ ਨੇ ਤੇ ਬਾਈ ਕੋਲੇ ਪ੍ਰਿੰਟ ਸਾਰੇ। ਲਓ ਜੀ, ਆਹ ਪਏ ਨੇ ਪ੍ਰਿੰਟ ਸੂਟ, ਉਹੀ ਤਿੰਨ ਸੌ, ਚਾਰ ਸੌ, ਤਿੰਨ ਸੌ, ਚਾਰ ਸੌ ਹਨਾ। ਬਾਕੀ ਇੱਧਰ ਪਏ ਨੇ। ਲਓ ਜੀ, ਤੇ ਆਹ ਪਏ ਨੇ ਪ੍ਰਿੰਟ ਸੂਟ ਸਾਰੇ। ਐਵੇਂ ਬਹੁਤ ਸਾਰੀ ਤੁਹਾਨੂੰ ਇਹ ਸੂਟ ਜਿਹੜੇ ਦੇਖਣ ਨੂੰ ਮਿਲ ਜਾਣਗੇ ਹਨਾ। ਲਓ ਜੀ, ਇਹ ਪ੍ਰਿੰਟ ਆ ਗਏ ਜੀ।
हाँ जी प्रिंट मसलिन है, ये कॉटन है फैब्रिक, फिर अस्सी रुपये।
ਓਕੇ ਜੀ, ਕੀ ਰੇਟ ਹੈ ਜੀ ਇਹਨਾਂ ਦਾ? ਰੇਟ ਕੀ ਹੈ ਜੀ? ਅੱਸੀ ਰੁਪਏ ਮੀਟਰ। ਓਕੇ ਓਕੇ ਲਓ ਜੀ, ਮਸਲੀਨ ਕਾਟਨ। ਬਾਕੀ ਆਹ ਦੇਖੋ ਅੱਗੇ, ਤੇ ਐਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਹਰੇਕ ਫਰਾਈਡੇ ਨੂੰ ਤੁਸੀਂ ਆ ਕੇ ਇਹ ਸੇਲ ਜਿਹੜੀ ਸ਼ਾਪਿੰਗ ਉਹ ਕਰ ਸਕਦੇ ਹੋ। ਲਓ ਜੀ, ਬਾਕੀ ਆ ਆ ਗਏ ਅੱਗੇ। ਇਹ ਸੂਟ ਆ ਗਏ ਬਾਈ, ਸੂਟ ਆ ਗਏ, ਸੂਟ ਨੈਟ।
नेट है जी,
ਓਕੇ, ਕੀ ਰੇਟ ਹੈ ਇਹਦਾ?
सौ रुपये मीटर है सर।
ਲਓ ਜੀ, ਸੌ ਰੁਪਏ ਮੀਟਰ। ਬਾਈਕ ਉਧਰ ਵੀ ਪਿਆ। ਲਓ ਜੀ, ਸੌ ਰੁਪਏ ਮੀਟਰ। ਬਾਕੀ ਆ ਆ ਗਏ ਕਿ ਸੋਫਿਆਂ ਦਾ ਨਾ ਦੱਸਿਆ ਤੁਹਾਨੂੰ ਆਪਾਂ ਸਟਾਰਟਿੰਗ ਦੇ ਵਿੱਚ।
ਕੋਈ ਚੀਜ਼ ਦਿਖੇ ਜਾਂਦੀ ਹੈ।
ਬਾਕੀ ਆ ਅੱਗੇ ਆ ਗਏ। ਲਓ ਵੀ ਕੁੜਤੇ ਪਜਾਮੇ, ਤੇ ਆ ਕੁੜਤੇ ਪਜਾਮੇ ਆ ਗਏ, ਸੂਟ ਆ ਗਏ ਸਾਰੇ ਲੇਡੀ ਦੇ। ਲਓ ਵੀ ਬਾਕੀ ਆ ਪ੍ਰਿੰਟ ਸੂਟ ਆ ਗਏ ਹਨਾ, ਆ ਸਾਰੇ ਪ੍ਰਿੰਟ ਆ ਗਏ। ਬਾਕੀ ਕੁੜਤੇ ਪਜਾਮੇ ਸਾਰੇ। ਲਓ ਜੀ, ਆ ਪ੍ਰਿੰਟ ਸੂਟ। ਲਓ ਵੀ ਐਵੇਂ ਸਾਨੂੰ। ਲਓ ਵੀ ਆ ਪਏ ਨੇ ਅੱਗੇ, ਤੁਹਾਨੂੰ ਦਿਖਾਉਂਦੇ ਆ ਕਲੈਕਸ਼ਨ ਹੋਰ। ਤੇ ਆਹ ਕੁੜਤੇ ਪਜਾਮੇ ਆ ਗਏ ਇੱਧਰ। ਲਓ ਜੀ, ਲਓ ਵੀ ਆਹ ਵਧੀਆ ਕਾਟਨ ਦੇ ਕੁੜਤੇ ਪਜਾਮੇ ਦੋ ਸੌ ਤੀਹ ਰੁਪਏ ਜੀ ਇਹ।
और रेट आपका दूंगा एक सौ दस रुपये मीटर।
ਇਹ ਕੀ ਰੇਟ? ਦੋ ਸੌ ਤੀਹ ਰੁਪਏ ਜੀ।
ये है सर डबल बार वाला दो सौ तीस रुपये मीटर।
ਓਕੇ,
ये लगना कपड़ा साढ़े तीन मीटर फुल साइज में बड़ा कुर्ता पजामा, ठीक है जी।
ਲਓ ਜੀ, ਠੀਕ ਆ ਜੀ, ਠੀਕ ਆ ਜੀ।
क्वालिटी एक नंबर, सौ परसेंट कॉटन।
ਓਕੇ ਓਕੇ, ਠੀਕ ਆ ਜੀ।
और एक क्वालिटी है इसमें, ये है पैंतालीस इसकी चौड़ाई, ये लगना सर पाँच मीटर आम बड़ा कुर्ता पजामा एक सौ चालीस मीटर, ठीक है सर।
ਓਕੇ ਓਕੇ, इसका क्या प्राइस है? एक सौ चालीस रुपये। ठीक है, ठीक।
एक क्वालिटी है वाली एक सौ तीस रुपये मीटर, ये भी पाँच मीटर लगना जी।
ਓਕੇ ਓਕੇ ਸਰ, ਠੀਕ ਹੈ ਜੀ।
कपड़ा भी बहुत बढ़िया, प्योर सूती।
ਓਕੇ ਸਰ, ਠੀਕ ਹੈ ਜੀ।
एक क्वालिटी आ गई सर एक सौ दस रुपये मीटर, हाँ ये भी पाँच मीटर लगना।
ਅੱਛਾ, ਇੱਕ ਸੌ ਦਸ ਰੁਪਏ ਆ ਗਈ। ਓਕੇ
ठीक है सर। हाँ बाकी ये चीज़ें मिक्स में भी है, क्वालिटी इनमें भी अलग अलग है।
ਓਕੇ, ਆ ਮਿਕਸ ਪਏ। ਠੀਕ ਹੈ, ਠੀਕ ਹੈ ਜੀ।
इनमें अलग लीलन भी है, ये लीलन है जी। हाँ जी, हाँ मैं दे रहा हूँ दे रहा हूँ दे रहा हूँ।
ਓਕੇ
ऐसा लीलन भी है, ये अल अरबिया कॉटन भी है, ये जयकारा कंपनी का भी कॉटन है अपने पास, ये मसराल की भी है।
ਓਕੇ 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 ਓਕੇ, ਠੀਕ ਆ, ਠੀਕ ਆ।
आइटम बहुत है, लीजी बीजी सड़सठ तैंतीस अठाठ बत्तीस अड़तालीस बावन, सारी सारी चीज़ें हैं।
ਓਕੇ, ਲਓ ਜੀ, ਠੀਕ ਆ ਜੀ। ਤੇ ਆ ਇੱਧਰ ਪਏ ਨੇ ਨਾ ਸਾਰੇ। ਲਓ ਵੀ
प्लेन भी मिल जाएगा, कौन कैसा चाहिए बताओ,
ਇਹ ਸੂਟ ਆ ਗਏ ਬਾਈ। ਕੀ ਰੇਟ ਆ?
कैसे चाहिए बताओ। अभी
जैसे ये वाला,
क्या कपड़ा क्या है प्लेन में?
कॉटन है जी, प्योर सारे।
इसका क्या प्राइस है?
हाँ जी भाई, ये नौ सौ रुपये का सूट है।
इसका क्या प्राइस है? ਨੌ ਸੌ ਰੁਪਏ। ਲਓ ਜੀ, ਬਾਕੀ ਆ ਪਏ ਨੇ ਇੱਧਰ ਹਨਾ।
मिल जाएगा।
ਸੂਟ ਆ ਗਏ ਬਾਈ, ਸੂਟ ਕਿਹੜੇ ਪ੍ਰਿੰਟ ਨੇ ਇਹ, ਕਿਹੜੇ ਨੇ?
ये अठारह सौ दो हज़ार वाले सूट है,
ਓਕੇ, ਲਓ ਵੀ ਅਠਾਰਾਂ ਸੌ ਦੋ ਹਜ਼ਾਰ ਵਾਲਾ ਨਹੀਂ ਇਹ ਤਾਂ ਬਾਈ।
चुन्नी साथ है, थ्री पीस, साढ़े सात मीटर कपड़ा।
ਸਾਢੇ ਸੱਤ ਮੀਟਰ ਮਤਲਬ ਦੋਨੋਂ ਦੋਨੋਂ ਕੁੜਤਾ ਤੇ ਸਲਵਾਰ ਹੈ ਸੱਤ ਮੀਟਰ, ਠੀਕ, ਦੁਪੱਟਾ ਨਾਲ, ਠੀਕ ਹੈ। ਬਾਕੀ ਆਹ ਪਏ ਨੇ ਅੱਗੇ ਹੈ ਨਾ। ਲਓ ਵੀ, ਤੇ ਆਹ ਪਏ ਨੇ ਪ੍ਰਿੰਟ ਸੂਟ ਨਾ। ਲਓ ਵੀ, ਤੇ ਆ ਜਾਓ ਚੱਲਦੇ ਹਾਂ ਅੱਗੇ, ਹੋਰ ਦਿਖਾਉਂਦੇ ਆ ਤੁਹਾਨੂੰ। ਤੇ ਬਹੁਤ ਕੱਪੜਾ ਹੁੰਦਾ ਸੇਲ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਇੱਧਰ ਕੁੜਤੇ ਪਜਾਮੇ ਪਏ ਨੇ ਜਿਵੇਂ। ਲਓ ਵੀ ਬਾਈ ਕੋਲ ਵੀ ਪਏ ਨੇ ਜਿਵੇਂ ਹਨਾ। ਕੁੜਤੇ ਪਜਾਮੇ ਆ ਗਏ ਬਾਈ।
हाँ जी हाँ जी।
ਓਕੇ, ਕੀ ਰੇਟ ਆ ਬਾਈ?
ये एक सौ बीस रुपये मीटर है, ये डेढ़ सौ रुपये मीटर है, ये एक सौ चालीस रुपये मीटर है, ये भी एक सौ बीस रुपये मीटर है जी।
ਓਕੇ ਓਕੇ, ਆਹ ਸੂਟ ਆ ਗਏ ਇੱਧਰ, ਇਹਨਾਂ ਦਾ ਕੀ ਰੇਟ ਆ?
हाँ जी हाँ जी। ये सौ रुपये मीटर है, डबल पने का है।
ਓਕੇ, ਡਬਲ ਪਣੇ ਦਾ ਸੌ ਰੁਪਏ ਮੀਟਰ। ਲਓ ਵੀ, ਬਾਕੀ ਆਹ ਪਏ ਨੇ ਜਿਵੇਂ ਹਨਾ ਸਾਰੇ।
ਤੇ ਆਹ ਪਏ ਨੇ ਸੂਟਾਂ ਦੀ ਕਲੈਕਸ਼ਨ, ਤੁਹਾਨੂੰ ਬਹੁਤ ਮਿਲ ਜੂਗੀ ਦੇਖਣ ਨੂੰ ਜੇ ਆਪਾਂ ਗੱਲ ਕਰੀਏ ਨਾ। ਲਓ ਜੀ, ਬਾਕੀ ਆਹ ਦੇਖੋ, ਤੇ ਇੱਧਰ ਦਿਖਾਉਂਦੇ ਤੁਹਾਨੂੰ, ਇੱਧਰ ਤੁਹਾਨੂੰ ਸ਼ਰਟਾਂ ਵਗੈਰਾ, ਪੈਂਟਾਂ ਵਗੈਰਾ ਜੀਨ ਦੀ ਉਹ ਵੀ ਮਿਲ ਜਾਣਗੀਆਂ ਜੇ ਆਪਾਂ ਗੱਲ ਕਰੀਏ ਹਨਾ। ਆਹ ਪਈਆਂ ਨੇ ਜਿਵੇਂ ਸ਼ਰਟਾਂ। ਲਓ ਜੀ, ਕਿਆ ਰੇਟ ਆ ਬਈ ਸ਼ਰਟ ਕਾ ਇਸਕਾ?
दो पाँच सौ की है
ਦੋ ਪੰਜ ਸੌ ਦੀਆਂ। ਲਓ ਜੀ, ਚੱਕੋ ਵੀ ਦੋ ਪੰਜ ਸੌ ਦੀਆਂ। ਠੀਕ ਹੈ। ਪੈਂਟ ਦਾ ਸਾਢੇ ਬਾਰਾਂ ਸੌ, ਸਾਢੇ ਪੰਜ ਸੌ ਇੱਕ। ਠੀਕ ਆ। ਲਓ ਜੀ, ਬਾਕੀ ਆ ਜਾਓ, ਚੱਲਦੇ ਆ ਇੱਧਰ। ਤੇ ਆਹ ਦੇਖੋ ਇੱਧਰ ਹਨਾ, ਐਵੇਂ ਤੁਹਾਨੂੰ ਕੱਟ ਪੀਸ ਵਗੈਰਾ ਮਿਲ ਜਾਣਗੇ ਸਾਰੇ, ਜਿਵੇਂ ਆਹ ਪਏ ਨੇ ਸਾਰੇ। ਲਓ ਵੀ,
इसमें लिया ढाई मीटर ना ढाई सौ।
ਲਓ ਵੀ, ਕੋਈ ਪੰਜਾਹ ਰੁਪਏ ਮੀਟਰ, ਕੋਈ ਸੱਠ ਰੁਪਏ ਮੀਟਰ ਐ ਮਿਲ ਜੂ ਤੁਹਾਨੂੰ। ਤੇ ਬਾਕੀ ਆ ਜਾਓ, ਚੱਲਦੇ ਆ ਅੱਗੇ। ਤੇ ਆਹ ਪਏ ਨੇ ਜਿਵੇਂ ਹਨਾ, ਬਹੁਤ ਕਲੈਕਸ਼ਨ ਜਿਹੜੀ ਤੁਹਾਨੂੰ ਮਿਲ ਜੂਗੀ। ਲਓ ਵੀ, ਇਹ ਸੂਟ ਆ ਗਏ ਬਾਈ?
पचास रुपए मीटर, पचास रुपए मीटर।
ਅੱਛਾ, ਪੰਜਾਹ ਰੁਪਏ ਮੀਟਰ ਆਇਆ। ਲਓ ਵੀ, ਪੰਜਾਹ ਰੁਪਏ ਮੀਟਰ। ਕਿਹੜਾ ਕੱਪੜਾ ਹੁੰਦਾ ਬਾਈ ਇਹ?
कॉटन है इसमें सब कपड़ा है।
ਕਾਟਨ। ਲਓ ਜੀ, ਕਾਟਨ। ਬਾਕੀ ਆਹ ਪਏ ਨੇ ਸੂਟ ਅੱਗੇ ਹਨਾ, ਤੁਸੀਂ ਦੇਖ।
पचास में, पचास में, पचास में।
ਓਕੇ ਓਕੇ ਕਿੰਨੇ ਦੇ? ਪੰਜ ਸੌ ਦੇ।
चार सौ रुपये का एक सूट है पूरा नीचे ऊपर का सेट।
ਓਕੇ ਓਕੇ ਚਾਰ ਸੌ ਰੁਪਏ ਦਾ ਇੱਕ ਸੂਟ ਆ। ਲਓ ਜੀ, ਇਹ ਵਾਈਟ ਵਾਲਾ?
ये वाइट वाला एक सौ बीस रुपये मीटर है। ये वाला जो पार्टी वेयर है, ये डेढ़ सौ रुपये मीटर है।
ਹੂੰ ਠੀਕ ਆ, ਵਾਈਟ ਵਾਲਾ ਇੱਕ ਸੌ ਵੀਹ, ਉਹ ਉਹ ਡੇਢ ਸੌ ਜੀ। ਠੀਕ, ਓਕੇ।
पार्टी वेयर सूट बना लो,
ਬਾਕੀ ਆਹ ਦੇਖੋ ਇੱਧਰ ਸਾਰਾ ਹਨਾ। ਲਓ ਜੀ, ਐਵੇਂ ਸਾਰੀ ਇਹ ਸੇਲ ਹੁੰਦੀ ਆ ਤੇ ਬਹੁਤ ਕੱਪੜਾ ਇਹ ਸੇਲ ਦੇ ਵਿੱਚ ਹੁੰਦਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ, ਤੇ ਆ ਜਾਓ, ਚੱਲਦੇ ਆ ਅੱਗੇ। ਐਵੇਂ ਸਾਰਾ ਕੱਪੜਾ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰਾ। ਲਓ ਜੀ,
सौ रुपये मीटर मिलेगा, डेढ़ सौ रुपये मीटर वाला, ढाई सौ वाला मिलेगा डेढ़ सौ।
ਤੇ ਬਾਕੀ ਇੱਧਰ ਦੇਖੋ ਹਨਾ। ਲਓ ਵੀ, ਆਹ ਪਏ ਨੇ ਨਾ ਵਾਈਟ ਆ ਗਏ ਜਿਵੇਂ। ਲਓ ਵੀ, ਐਵੇਂ ਦਾ।
हाँ जी, ढाई वाले है जी ये।
ਲਓ ਜੀ, ਤੇ ਡਾਈ ਵੀ ਕਰਾ ਸਕਦੇ ਹੋ ਤੁਸੀਂ ਹਨਾ। ਲਓ ਜੀ, ਕਿੰਨੇ ਦਾ ਮੀਟਰ ਹੈ ਜੀ ਇਹ?
सौ रुपये मीटर है सब वहाँ तक।
ਓਕੇ, ਡਾਈ ਹੁੰਦਾ, ਡਾਈ ਹੁੰਦਾ?
हाँ जी, ढाई हो जाएगा जी।
ਓਕੇ ਓਕੇ ਸੌ ਰੁਪਏ ਮੀਟਰ ਆਈ ਆ। ਲਓ, ਆ ਸਾਰੇ ਇੱਧਰ ਪਿਆ ਜਿਹੜਾ।
यहाँ तक सारे सौ रुपये मीटर है।
ਲਓ ਵੀ, ਸੌ ਰੁਪਏ ਮੀਟਰ ਆ ਸਾਰਾ। ਤੇ ਉਹ ਬਾਕੀ ਵਾਈਟ ਤੁਸੀਂ ਡਾਈ ਕਰਾ ਸਕਦੇ ਹੋ। ਤੇ ਆਹ ਬਾਕੀ ਕਲਰ ਪਏ ਨੇ ਇਹਦੇ ਵਿੱਚ ਨਾ। ਲਓ ਜੀ, ਬਾਕੀ ਆਹ ਪਏ ਨੇ ਇੱਧਰ ਸਾਰੇ ਹਨਾ। ਤੇ ਲਓ ਜੀ, ਤੇ ਆ ਜਾਓ, ਚੱਲਦੇ ਹਾਂ ਅੱਗੇ। ਬਾਕੀ ਕਲੈਕਸ਼ਨ ਬਹੁਤ ਆ, ਜਿਵੇਂ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਬਹੁਤ ਮਿਲ ਜੂ ਨਾ। ਬਾਕੀ ਟਾਵਲ ਵਗੈਰਾ ਵੀ ਮਿਲ ਜਾਣਗੇ। ਲਓ ਵੀ, ਆਹ ਟਾਵਲ ਵਗੈਰਾ। ਕੀ ਰੇਟ ਆ ਬਈ ਟਾਵਲ ਦਾ?
ना पता जी हमारा
ਓਕੇ, ਸੂਟ ਨੇ ਪੰਜ ਸੌ ਦੇ ਦੋ, ਜਿਹੜਾ ਮਰਜ਼ੀ ਹੈ।
पाँच सौ के दो।
ਲਓ ਵੀ, ਬਾਈ ਕਹਿੰਦਾ ਪੰਜ ਸੌ ਦੇ ਦੋ, ਜਿਹੜਾ ਮਰਜ਼ੀ। ਟਾਵਲ ਵਾਲਾ ਬਾਈ ਕਹਿੰਦਾ ਹੈ ਨਹੀਂ। ਚੱਲ, ਬਾਕੀ ਆਹ ਪਏ ਨੇ ਅੱਗੇ ਹਨਾ। ਐਵੇਂ ਦੀ ਸਾਰੀ ਇਹ ਜਿਹੜੀ ਸੇਲ ਹੁੰਦੀ ਆ, ਜਿਹੜੀ ਕਿ ਹਰੇਕ ਫਰਾਈਡੇ ਲੱਗਦੀ ਆ। ਬਾਕੀ ਆ ਇੱਧਰ ਕੱਟ ਪੀਸ ਵਗੈਰਾ ਸਾਰੇ ਹਨਾ, ਤੁਹਾਨੂੰ ਇਹ ਵੀ ਦਿਖਾ ਦਿੰਦੇ ਆ। ਲਓ ਵੀ, ਐਵੇਂ ਤੁਹਾਨੂੰ ਮਿਲ ਜੂ। ਲਓ ਵੀ, ਕੀ ਰੇਟ ਕਰਤਾ ਬਾਈ ਇਹਨਾਂ ਦਾ?
ਤੀਹ ਰੁਪਏ ਮੀਟਰ। ਲੈ ਵੀਰੇ, ਤੀਹ ਰੁਪਏ ਮੀਟਰ।
इधर रख के इधर रख के तीस रुपए मीटर लगा वीरे।
ਲੈ ਬਾਈ, ਬਾਈ ਕਹਿੰਦਾ ਤੀਹ ਰੁਪਏ ਮੀਟਰ। ਆਹਾ
ये भी वीरे तीस रुपए मीटर है।
ਅੱਛਾ, ਠੀਕ ਆ। ਲਓ ਵੀ ਆ।
ये इधर पचास के दो पीस है वीरे।
ਓਕੇ ਜੀ, ਆਹ ਤੀਹ ਰੁਪਏ ਹੈ ਸਾਰੇ ਹੀ। ਲਓ ਵੀ ਤੁਸੀਂ।
ये तीस रुपये मीटर है जी।
ਓਕੇ, ਆਹ ਪੰਜਾਹ ਵਾਲੇ ਨੇ ਹੈ।
जी ये पचास का पीस है जी।
ਓਕੇ, ਪੰਜਾਹ ਦਾ ਪੀਸ ਹੈ। ਠੀਕ ਆ। ਲਓ ਵੀ ਆ ਪੰਜਾਹ ਦਾ,
ये ऑर्गेंजा का प्योर का सूट है जी, पाँच सौ रुपये का जी।
ਇਹ ਪੰਜ ਸੌ ਦਾ ਔਰਗੈਂਜ।
कलर मिल जाएंगे आपको इसमें जी।
ਓਕੇ ਓਕੇ, ਇਹਦੇ ਬਾਈ ਕਹਿੰਦਾ ਕਲਰ ਮਿਲ ਜਾਣਗੇ ਹੋਰ। ਤੇ ਆ ਜਾਓ, ਚੱਲਦੇ ਆ ਅੱਗੇ। ਤੇ ਬਾਕੀ ਆਹ ਜਿਵੇਂ ਬੈੱਡ ਸ਼ੀਟਾਂ ਹੋ ਗਈਆਂ ਨਾ ਸਾਰੀਆਂ, ਤੇ ਬਾਕੀ ਸੋਫਿਆਂ ਦੇ ਕੱਪੜਾ ਹੋ ਗਿਆ ਸਾਰਾ। ਲਓ ਵੀ ਐਵੇਂ ਮਿਲ ਜੂ ਸਾਰਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆ ਜਾਓ, ਚੱਲਦੇ ਆ ਅੱਗੇ। ਤੇ ਬਹੁਤ ਵੱਡੀ ਇਹ ਸੇਲ ਹੁੰਦੀ ਆ ਜਿਹੜੀ ਕਿ ਹਰੇਕ ਫਰਾਈਡੇ ਨੂੰ ਲੱਗਦੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਐਵੇਂ ਸਾਰਾ ਤੁਹਾਨੂੰ ਕੱਪੜਾ ਮਿਲ ਜੂਗਾ। ਤੇ ਆਹ ਸੂਟ ਆ ਗਏ, ਸੂਟ ਆ ਗਏ ਜੀ। ਕੀ ਰੇਟ ਆ ਜੀ?
अस्सी रुपये मीटर प्योर कॉटन।
ਓਕੇ, ਅੱਸੀ ਰੁਪਏ ਮੀਟਰ। ਲਓ ਜੀ, ਤੇ ਕਲਰ ਆਪਸ਼ਨ ਤੁਹਾਨੂੰ ਬਹੁਤ ਮਿਲ ਜੂਗਾ ਨਾ ਇਹਦੇ ਵਿੱਚ ਵੀ। ਬਾਕੀ ਆ ਜਾਓ। ਲਓ ਵੀ ਅੱਗੇ ਆ ਗਏ ਨਾ ਸਾਰੇ। ਲਓ ਵੀ ਐਵੇਂ ਸਾਰਾ ਤੁਹਾਨੂੰ ਕੱਪੜਾ ਮਿਲ ਜੂਗਾ। ਲਓ ਜੀ, ਦੇਖ ਸਕਦੇ ਹੋ। ਕੀ ਰੇਟ ਆ ਬਾਈ ਇਹਦਾ ਜੀ?
ਕਿੱਦਾਂ ਜੀ? ਸਾਢੇ ਤਿੰਨ ਸੌ।
ਸਾਢੇ ਤਿੰਨ ਸੌ। ਲਓ ਜੀ, ਤੇ ਬਾਕੀ ਆਹ ਦੇਖੋ, ਇਸਕਾ ਕਿਆ ਹੈ?
ਥ੍ਰੀ ਪੀਸ ਹੈਗਾ। ਇਹਦਾ ਗਿਆਰਾਂ ਸੌ ਪੰਜਾਹ।
ਗਿਆਰਾਂ ਸੌ ਪੰਜਾਹ। ਓਕੇ, ਲਓ ਵੀ ਗਿਆਰਾਂ ਸੌ। ਤੇ ਬਾਕੀ ਆਜੋ, ਇੱਧਰ ਦਿਖਾਉਂਦੇ ਆ ਤੁਹਾਨੂੰ ਹੋਰ। ਲਓ ਜੀ, ਤੇ ਆਹ ਪਏ ਨੇ ਸਾਰਾ ਹਨਾ। ਤੇ ਇਹ ਵੀ ਤੁਹਾਨੂੰ ਮੰਨ ਲਓ ਵੀ ਪੁੱਛ ਲੈਣਾ ਬਾਈ ਨੂੰ ਕਿ ਬਾਕੀ ਪੰਜਾਹ ਸੱਠ ਰੁਪਏ ਮੀਟਰ ਹੁੰਦਾ ਇਹ। ਲਓ ਵੀ, ਕੀ ਰੇਟ ਆ ਬਾਈ?
पचास रुपये मीटर है जी, कोई भी देख लो।
ਪੰਜਾਹ ਰੁਪਏ ਮੀਟਰ। ਲਓ ਜੀ।
कॉटन में मिल जाएगा पचास रुपये में, साठ रुपये मीटर मिल जाएगी रियोन।
ਓਕੇ, ਸੱਠ ਰੁਪਏ ਹੈਗੀ ਰਿਓਨ ਮੀਟਰ, ਪੰਜਾਹ ਰੁਪਏ ਕਾਟਨ ਹੈ। ਓਕੇ,
ਪੰਜਾਹ ਪੰਜਾਹ रुपये मीटर है सब, कोई भी देख लो।
ਠੀਕ ਆ, ਠੀਕ ਆ। ਲਓ ਵੀ ਆ ਚੈੱਕ ਕਰੋ ਐਵੇਂ।
पचास पचास रुपये के दुपट्टे मिल जाएंगे बढ़िया, कोई भी देख लो।
ਤੇ ਆਹ ਦੁਪੱਟੇ ਮਿਲ ਜਾਣਗੇ ਇੱਧਰ ਪੰਜਾਹ ਪੰਜਾਹ ਦੇ। ਤੇ ਦਿਖਾਉਂਦੇ ਆ ਤੁਹਾਨੂੰ ਇੱਧਰੋਂ। ਲਓ,
बस।
ਆਹ ਸਾਰੇ ਦੁਪੱਟੇ ਹਨ।
ढाई ढाई मीटर के दुपट्टे मिलेंगे पचास।
ਓਕੇ ਓਕੇ, ਢਾਈ ਢਾਈ ਮੀਟਰ ਨੇ ਬਾਈ ਕਹਿੰਦਾ ਇਹ ਸਾਰੇ। ਲਓ ਵੀ ਆ ਚੈੱਕ ਕਰੋ। ਤੇ ਐਵੇਂ।
ये कॉटन में दुपट्टे है, मसलिन कॉटन के, ढाई ढाई मीटर के हैं, पचास पचास रुपए।
ਅੱਛਾ, ਇਹ ਕੀ ਰੇਟ ਨੇ ਜੀ? ਓਕੇ, ਇਹ ਵੀ ਪੰਜਾਹ ਰੁਪਏ ਹੈ ਜੀ।
हाँ, दो कलर हैं।
ਠੀਕ ਆ, ਠੀਕ ਆ ਜੀ। ਓਕੇ ਓਕੇ, ਲਓ ਵੀ ਤੇ ਬਾਕੀ ਬਹੁਤ ਪਈ ਆ ਨਾ ਕਲੈਕਸ਼ਨ, ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ। ਓਕੇ, ਢਾਈ ਮੀਟਰ ਦਾ ਹੁੰਦਾ ਪੂਰਾ ਹੈ ਜੀ।
हाँ जी, ढाई मीटर।
ਠੀਕ ਆ ਜੀ। ਲਓ ਜੀ, ਤੇ ਬਾਕੀ ਇੱਧਰ ਬੈਗ ਵਗੈਰਾ ਹੋ ਗਏ ਜਿਵੇਂ ਹਨਾ, ਤੇ ਆਹ ਥੋੜ੍ਹੀ ਜਿਹੀ ਜਵੈਲਰੀ ਵਗੈਰਾ, ਇਹ ਵੀ ਤੁਹਾਨੂੰ ਦੁਕਾਨਾਂ ਇੱਥੇ ਵੀ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਆਹ ਇੱਧਰ ਲੱਗੀਆਂ ਹੋਈਆਂ ਨੇ ਨਾ। ਲਓ ਜੀ, ਤੇ ਬਾਕੀ ਐਵੇਂ ਦੀ ਕੋਈ ਸਾਰੀ ਇਹ ਸੇਲ ਤੀ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਚੰਡੀਗੜ੍ਹ ਦੀ ਸੇਲ ਦਿਖਾਈ ਹੈ, ਜਿਹੜੀ ਕਿ ਹਰੇਕ ਸ਼ੁੱਕਰਵਾਰ ਨੂੰ ਲੱਗਦੀ ਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਦੇਖਦੇ ਹੋ।